ਨਾ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਆ ਜੀ। ਸਾਡੇ ਪਿੰਡ ਦੇ ਵਿੱਚ ਡਾਕ ਘਰ ਤਾਂ ਕੋਈ ਨਹੀਂ ਹੈਗਾ, ਜੰਝ ਘਰ ਹੈਗਾ ਜੀ ਸਾਡੇ, ਪਰ ਉਹਨੂੰ ਵਰਤਦਾ ਹੁਣ ਕੋਈ ਨਹੀਂ, ਉੱਦਾਂ ਹੀ ਵੈਸੇ ਹੀ ਪਿਆ ਹੈ ਜੀ। ਖਿਡਾਰੀਆਂ ਵਾਸਤੇ ਪਲੇਗਰਾਊਂਡ ਦਾ ਕੋਈ ਖਾਸ ਪ੍ਰਬੰਧ ਨਹੀਂ ਹੈਗਾ ਜੀ। ਬੱਚੇ ਸਾਡੇ ਪੰਜਵੀਂ ਤੋਂ ਬਾਅਦ ਪੜ੍ਹਨ ਜਾਂਦੇ ਆ, ਉਹ ਇੱਥੋਂ ਕੋਈ 2-2.5 ਕਿਲੋਮੀਟਰ ਦੂਰ ਆ ਜੀ ਸਕੂਲ, ਉੱਥੇ ਜਾਂਦੇ ਆ ਜੀ। ਸਾਡੀਆਂ ਬਣਦੀਆਂ ਗ੍ਰਾਂਟਾਂ ਸਾਨੂੰ ਉਪਲਬਧ ਕਰਾਈਆਂ ਜਾਣ ਜੀ। 30-40 ਲੱਖ ਰੁਪਈਏ ਦੇ ਦਰਖਤ ਖੜ੍ਹੇ ਆ ਜੀ, ਉਹ ਸਾਨੂੰ ਕੋਈ ਉਹਦੀ ਵੱਢਣ ਦੀ ਪਰਮਿਸ਼ਨ ਨਹੀਂ ਮਿਲਦੀ।
ਜੀ ਵਿੱਚ ਇਹ ਛੋਟੀ ਜਿਹੀ ਪਾਰਕ ਜ਼ਰੂਰ ਹੋਣੀ ਚਾਹੀਦੀ। ਸਾਡੇ ਪਿੰਡ 'ਚ ਕੁਰਸੀਆਂ ਨਹੀਂ ਹੈਗੀਆਂ। ਸਾਡਾ ਪਿੰਡ ਅਕਾਲੀਆਂ ਦਾ ਹੈ, ਹੋ ਸਕਦਾ ਜੀ ਇਹ ਵੀ। 2023 ਦਸੰਬਰ ਦਾ ਕੰਮ ਕੀਤਾ ਹੋਇਆ, ਸਾਡੇ ਪਿੰਡ ਵਿੱਚ ਕੋਈ ਗ੍ਰਾਂਟ ਨਹੀਂ ਹੈਗੀ।
ਅੱਜ ਵਿਕਾਸ ਕਾਰਜਾਂ ਨੂੰ ਲੈ ਕੇ ਪਹੁੰਚੇ ਅੱਜ ਪਿੰਡ ਭੁੱਲਿਆ ਰਾਠਾਂ। ਭੁੱਲਿਆ ਰਾਠਾਂ ਇੱਕ ਬੜਾ ਮਸ਼ਹੂਰ ਪਿੰਡ ਹੈ ਹੁਸ਼ਿਆਰਪੁਰ ਦਾ ਤੇ ਚੰਡੀਗੜ੍ਹ ਰੋਡ ਤੇ ਸਥਿਤ ਹੈ। ਮਾਲਪੁਰ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਹੈ। ਘੁੱਗ ਵਸਦਾ ਪਿੰਡ ਵਿੱਚ ਕੀ ਕੀ ਵਿਕਾਸ ਹੋ ਚੁੱਕੇ ਨੇ ਤੇ ਕਿਹੜੀਆਂ ਕਮੀਆਂ ਦੀ ਲੋੜ ਹੈ, ਜਿਹੜੇ ਵਿਕਾਸ ਹੋਣੇ ਚਾਹੀਦੇ ਨੇ, ਇਹਨਾਂ ਨੂੰ ਲੈ ਕੇ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਪੰਚਾਇਤ ਮੈਂਬਰ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਮੰਗ ਰੱਖੀ ਜਾ ਰਹੀ ਹੈ ਪੰਜਾਬ ਸਰਕਾਰ ਤੋਂ। ਸਵਾਗਤ ਹੈ ਸਰ GBC UPDATE ਦੇ ਵਿੱਚ ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਮੇਰੀ ਤੁਹਾਨੂੰ ਸਾਰਿਆਂ ਨੂੰ।
ਹਾਂਜੀ, ਇਹ ਕੀ ਨਾਮ ਹੈ ਸਰ?
ਮੇਰਾ ਨਾਮ ਹੈਗਾ ਜੀ ਅਮਰੀਕ ਸਿੰਘ, ਮੈਂ ਪਿੰਡ Bhullewal Rathan ਦਾ ਪੰਚਾਇਤ ਮੈਂਬਰ ਜੀ। ਮੈਂ ਸਰਪੰਚ ਸਾਹਿਬ ਸਾਡੇ ਥੋੜ੍ਹੇ ਜ਼ਿਆਦਾ ਬਿਜ਼ੀ ਰਹਿੰਦੇ ਕਰਕੇ ਗੁਰਦੁਆਰਾ ਸਾਹਿਬ ਦੀ ਸੇਵਾ 'ਚ ਰਹਿੰਦੇ ਆ, ਇਸ ਕਰਕੇ ਮੈਂ ਪੰਚਾਇਤ ਮੈਂਬਰ ਹੋਣ ਦੇ ਨਾਤੇ ਹੀ ਪਿੰਡ ਦੀ ਦੇਖ ਰੇਖ ਸਾਰੀ ਮੈਂ ਖੁਦ ਕਰਦਾ ਹਾਂ ਜੀ। ਔਰ ਸਾਡੇ ਪਿੰਡ ਦੇ ਵਿੱਚ ਜਿੰਨੀ ਵੀ ਗ੍ਰਾਂਟ ਆਈ ਆ ਜੀ, ਉਹ ਸਾਨੂੰ 14ਵੇਂ ਅਤੇ 15ਵੇਂ ਵਿੱਤ ਕਮਿਸ਼ਨ ਦੀ ਆਈ ਆ। ਜੋ ਵੀ ਗਲੀਆਂ ਨਾਲੀਆਂ ਦਾ ਜਿੰਨਾ ਵੀ ਵਿਕਾਸ ਕੀਤਾ ਅਸੀਂ, ਉਹ ਸਾਰਾ ਅਸੀਂ 14ਵੇਂ ਅਤੇ 15ਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਨਾਲ ਹੀ ਕੀਤਾ ਹੈ ਜੀ। ਸਾਨੂੰ ਦੋ ਤਿੰਨ ਵਾਰੀ ਮਤਾ ਪਾ ਕੇ ਅਸੀਂ ਪੰਜਾਬ ਸਰਕਾਰ ਨੂੰ, BDO ਸਾਹਿਬ ਨੂੰ ਭੇਜ ਚੁੱਕੇ ਹਾਂ ਵੀ ਸਾਨੂੰ ਪੰਚਾਇਤ ਘਰ ਵਾਸਤੇ, ਹੋਰ ਕੰਮਾਂ ਵਾਸਤੇ ਗ੍ਰਾਂਟ ਦੀ ਲੋੜ ਆ, ਅਤੇ ਸਾਨੂੰ ਸਿਰਫ ਇੱਕ ਜੀ 3 ਲੱਖ ਰੁਪਈਏ ਦੀ ਗ੍ਰਾਂਟ ਮਿਲੀ ਸੀ, ਜਿਸ ਦੇ ਨਾਲ ਅਸੀਂ ਆਪਣਾ ਪੰਚਾਇਤ ਦਾ ਪੰਚਾਇਤ ਘਰ ਉਸਾਰਿਆ, ਜੋ ਹਾਲੇ ਵੀ ਅਧੂਰਾ ਹੈ ਜੀ। ਉਹਨੂੰ ਪੂਰਾ ਕਰਨ ਵਾਸਤੇ ਅਸੀਂ ਫਿਰ ਉਸ ਤੋਂ ਬਾਅਦ ਵੀ ਇੱਕ ਦੋ ਵਾਰੀ ਡਿਮਾਂਡ ਕਰ ਚੁੱਕੇ ਹਾਂ, ਪਰ ਸਾਡੀ ਹਜੇ ਤੱਕ ਕੋਈ ਸਾਨੂੰ ਗ੍ਰਾਂਟ ਨਹੀਂ ਆਈ ਜੀ।
ਕਿੱਥੇ ਕਮੀ ਦੇਖਦੇ ਹੋ ਕਿ ਪਿੰਡ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਜਾਂ ਕੋਈ ਹੋਰ ਕਾਰਨ ਹੈ ਜਿਹੜੀ ਗ੍ਰਾਂਟ ਨਹੀਂ ਮਿਲ ਸਕੀ ਪਿੰਡ ਨੂੰ?
ਦੇਖੋ ਜੀ, ਇਹਦੇ ਬਾਰੇ ਤਾਂ ਮੈਂ ਇਹ ਕਹਿ ਸਕਦਾ ਕਿ ਸਾਡਾ ਪਿੰਡ ਜਿਹੜਾ ਹੈਗਾ ਜੀ, ਇਹ ਥੋੜ੍ਹਾ ਪਹਿਲਾਂ ਤੋਂ ਹੀ ਅਕਾਲੀ ਮਾਈਂਡਡ ਪਿੰਡ ਵਾ ਜੀ। ਇਸ ਕਰਕੇ ਜਦੋਂ ਵੀ ਸਰਕਾਰ ਕੋਈ ਅਕਾਲੀ ਸਰਕਾਰ ਤੋਂ ਇਲਾਵਾ ਬਣਦੀ ਹੈ ਤਾਂ ਸਾਡੇ ਪਿੰਡ ਨਾਲ ਜ਼ਰੂਰ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਵਿਤਕਰਾ ਕੀਤਾ ਜਾਂਦਾ ਹੈ ਜੀ। ਅਤੇ ਮੈਂ ਇਹ ਵਿਤਕਰੇ ਦਾ ਵਿਰੋਧ ਕਰਦਾ ਹਾਂ ਜੀ ਭਈ ਜੋ ਵੀ ਹੈਗਾ ਵਿਤਕਰਾ ਕਿਸੇ ਪਿੰਡ ਨਾਲ ਵੀ ਨਾ ਕੀਤਾ ਜਾਵੇ, ਜੋ ਬਣਦਾ ਹੱਕ ਉਹ ਹਰੇਕ ਪਿੰਡ ਨੂੰ ਦਿੱਤਾ ਜਾਵੇ ਜੀ।
ਗਲੀਆਂ ਨਾਲੀਆਂ ਤੱਕ ਹੀ ਮੋਸਟਲੀ ਪਿੰਡ ਜਿਹੜੇ ਸੀਮਤ ਰਹਿੰਦੇ ਨੇ, ਤੇ ਸੀਵਰੇਜ ਦਾ ਕਿੱਦਾਂ ਦਾ ਪ੍ਰਬੰਧ ਹੈ ਇਸ ਪਿੰਡ ਦੇ ਵਿੱਚ?
ਸੀਵਰੇਜ ਦਾ ਜੀ ਜਿਹੜਾ ਸਾਡੀ ਬਾਹਰਲੀ ਫਿਰਨੀ ਦਾ ਸੀਵਰੇਜ ਆ, ਉਹਦੇ ਵਿੱਚ ਤਾਂ ਸਾਡੇ ਪਾਈਪਲਾਈਨ ਪਈ ਹੋਈ ਹੈ ਜੀ ਛੱਪੜ ਤੱਕ ਜੀ। ਉਹ ਤਾਂ ਪਾਣੀ ਚਲੋ ਅੰਡਰਗਰਾਊਂਡ ਜਾਂਦਾ ਹੈ। ਜਿਹੜੇ ਨਾਲੀਆਂ ਗਲੀਆਂ ਦੇ ਵਿੱਚ ਛੋਟੀਆਂ ਨਾਲੀਆਂ, ਉਹ ਸਾਰੀਆਂ ਬਾਹਰ ਓਪਨ ਆ ਜੀ, ਉਹਨਾਂ ਨੂੰ ਵੀ ਅੰਡਰਗਰਾਊਂਡ ਕਰਨ ਦੀ ਜ਼ਰੂਰਤ ਆ ਬਹੁਤ ਜੀ।
ਔਰ ਸਾਡੇ ਪਿੰਡ ਦੇ ਵਿੱਚ ਮੁੱਢਲੀ ਸਹੂਲਤ ਵੀ ਕੋਈ ਖਾਸ ਐਡੀ ਹੈ ਨਹੀਂ, ਨਾ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਹੈ ਜੀ, ਜਿਹਦੀ ਬਹੁਤ ਲੋੜ ਵਾ ਜੀ।
ਤੇ ਜਿਹੜੇ ਕੋਈ ਮਰੀਜ਼ ਨੇ ਫਿਰ ਕਿੱਥੇ ਜਾਂਦੇ ਨੇ ਦਵਾਈ ਲੈਣ? ਫਸਟ ਏਡ ਦੀ ਸਹੂਲਤ ਵੀ ਕਿੱਥੋਂ ਫਿਰ ਮਿਲਦੀ ਹੈ ਜੀ?
ਸਾਡੇ ਫਸਟ ਏਡ ਦੀ ਸਹੂਲਤ ਤਾਂ ਜੀ ਇੱਦਾਂ ਆ, ਸਾਡੇ ਤੋਂ ਚੱਬੇ ਵਾਲਾ ਅੱਡਾ ਆ ਜੀ ਜਿਹੜਾ ਕੋਈ 5 ਕਿਲੋਮੀਟਰ ਵਾ ਜੀ। ਹਾਂਜੀ। ਕੋਈ ਅਵੀ ਨਵੀ ਹੋ ਜਾਂਦੀ ਆ ਸਾਨੂੰ ਵੇਲੇ ਕੁਵੇਲੇ ਤਾਂ ਸਾਨੂੰ ਚੱਬੇ ਵਾਲੀ ਜਾਣਾ ਪੈਂਦਾ ਹੈ ਜੀ। ਛੋਟੀ ਡਿਸਪੈਂਸਰੀ ਚੱਬੇ ਵਾਲਾ ਜਿਹਦਾ ਸਰਕਾਰੀ ਹਸਪਤਾਲ ਵਾ ਜਾਂ ਪ੍ਰਾਈਵੇਟ ਹਸਪਤਾਲ ਵਾ, ਉੱਥੋਂ ਦਵਾ ਦਾਰੂ ਦਾ ਅਸੀਂ ਜੋ ਵੀ ਕਰਦੇ ਹਾਂ ਜੀ। ਬਾਕੀ ਪਿੰਡ ਦੇ ਵਿੱਚ ਸਾਡੇ ਡਿਸਪੈਂਸਰੀ ਕੋਈ ਨਹੀਂ ਹੈਗੀ ਜੀ।
ਤੇ ਪਸ਼ੂਆਂ ਵਾਸਤੇ ਵੀ ਕੋਈ ਇਲਾਜ ਜਿਹੜਾ ਕਿੱਥੇ ਫਿਰ ਜਾਇਆ ਜਾਂਦਾ ਜੀ?
ਪਸ਼ੂਆਂ ਵਾਸਤੇ ਸਾਡੇ ਨਾਲ ਪਿੰਡ ਵਾ ਜੀ ਜੰਡੋਲੀ, ਇੱਥੋਂ ਕੋਈ ਤਕਰੀਬਨ 2 ਕਿਲੋਮੀਟਰ ਦੇ ਵਿੱਚ ਵਿੱਚ ਉਹਦਾ, ਤੇ ਉੱਥੇ ਹਸਪਤਾਲ ਹੈਗਾ ਜੀ ਪਸ਼ੂਆਂ ਦਾ, ਤੇ ਉੱਥੇ ਸਰਕਾਰੀ ਡਾਕਟਰ ਵੀ ਬੈਠਦੇ ਆ, ਤੇ ਪਸ਼ੂਆਂ ਵਾਸਤੇ ਫਿਰ ਅਸੀਂ ਜੋ ਵੀ ਆ ਉਹਨਾਂ ਕੋਲੋਂ ਦਵਾ ਦਾਰੂ ਕਰਾਉਂਦੇ ਪਸ਼ੂਆਂ ਦਾ ਜੀ।
ਪੁਰਾਣੇ ਸਮਿਆਂ ਦੇ ਵਿੱਚ ਜਿੱਦਾਂ ਜੰਝ ਘਰ ਹੁੰਦੇ ਸੀ, ਜੰਝਾਂ ਠਹਿਰਦੀਆਂ ਸੀ, ਤੇ ਜੇ ਆਪਾਂ ਗੱਲ ਕਰੀਏ ਡਾਕ ਘਰ ਦੀ, ਉਹ ਵੀ ਸਥਾਪਿਤ ਕੀਤੇ ਗਏ ਸਨ ਪਿੰਡਾਂ ਦੇ ਵਿੱਚ, ਤੇ ਇਸ ਪਿੰਡ ਦੇ ਵਿੱਚ ਵੀ ਅਜੇ ਮੌਜੂਦ ਹੈਗੇ ਨੇ ਜੀ?
ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਡਾਕ ਘਰ ਤਾਂ ਕੋਈ ਨਹੀਂ ਹੈਗਾ। ਡਾਕ ਘਰ ਸਾਨੂੰ ਲੱਗਦਾ ਜੀ ਇੱਥੇ ਪਰਸੋਵਾਲ, ਉੱਥੋਂ ਡਾਕੀਆ ਆਉਂਦਾ ਆ, ਜੇ ਕੋਈ ਚਿੱਠੀ ਹੁੰਦੀ ਆ ਤਾਂ ਉਹ ਡਾਕੀਆ ਸਾਡੇ ਪਿੰਡ 'ਚ ਦੇ ਕੇ ਜਾਂਦਾ ਜੀ। ਤੇ ਬਾਕੀ ਜੰਝ ਘਰ ਦੀ ਗੱਲ ਰਹਿ ਗਈ, ਜੰਝ ਘਰ ਹੈਗਾ ਜੀ ਸਾਡੇ, ਪਰ ਉਹਨੂੰ ਵਰਤਦਾ ਹੁਣ ਕੋਈ ਨਹੀਂ, ਉੱਦਾਂ ਵੈਸੇ ਹੀ ਪਿਆ ਹੈ ਜੀ। ਉੱਥੇ ਗੁਰਦੁਆਰਾ ਸਾਹਿਬ ਰਵਿਦਾਸ ਜੀ ਗੁਰਦੁਆਰਾ ਦੇ ਅਸੀਂ ਭਾਂਡੇ ਭੁੰਡੇ ਰੱਖੇ ਉਹ ਮੁੰਡਿਆਂ ਨੇ ਉੱਥੇ, ਉਹ ਸਾਫ਼ ਸਫਾਈ ਕਰਦੇ ਆ ਜੀ, ਉਹਦੀ ਦੇਖ ਰੇਖ ਕਰਦੇ ਆ ਜੀ।
ਹੋਰ ਕੋਈ ਛਿੰਝਾਂ ਲੱਗਦੀਆਂ ਹੋਣ, ਖੇਡ ਮੇਲੇ ਕੋਈ ਪਿੰਡਾਂ ਦੇ ਵਿੱਚ, ਬੜਾ ਨਾਮ ਚੱਲਦਾ ਪਿਆ ਇਲਾਕੇ ਦੇ ਵਿੱਚ ਭੁੱਲਿਆ ਰਾਠਾਂ ਦਾ ਜੀ।
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਅਸੀਂ ਫੁੱਟਬਾਲ ਦਾ ਟੂਰਨਾਮੈਂਟ ਕਰਾਉਂਦੇ ਹਾਂ ਜੀ। ਬਾਕੀ ਛਿੰਝ ਮੇਲਾ ਇੱਕ ਛੋਟੀ ਜਿਹੀ ਇੱਕ ਪਰਿਵਾਰ ਦੀ ਸੁੱਖਣਾ ਆ, ਉਹ ਤੀਸਰੇ ਸਾਲ ਦੇ ਵਿੱਚ ਛੋਟਾ ਜਿਹਾ ਛਿੰਝ ਮੇਲਾ ਕਰਵਾਉਂਦੇ ਆ, ਤੇ ਬਾਕੀ ਹੋਰ ਇਹ ਤੋਂ ਇਲਾਵਾ ਕੋਈ ਨਹੀਂ ਕਰਦੇ ਜੀ ਕੋਈ ਵੀ ਕਿਸੇ ਟੂਰਨਾਮੈਂਟ। ਸਾਡੇ ਫੁੱਟਬਾਲ ਦੀ ਗਰਾਊਂਡ ਹੈਗੀ ਆ, ਅਸੀਂ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਆਏ ਸਾਲ ਕਰਾਈਦਾ ਜੀ।
ਤੇ ਖਿਡਾਰੀਆਂ ਵਾਸਤੇ ਪਲੇਗਰਾਊਂਡ ਦਾ ਕਿੱਦਾਂ ਦਾ ਪ੍ਰਬੰਧ ਹੈ ਜੀ?
ਖਿਡਾਰੀਆਂ ਵਾਸਤੇ ਪਲੇਗਰਾਊਂਡ ਦਾ ਕੋਈ ਖਾਸ ਪ੍ਰਬੰਧ ਨਹੀਂ ਹੈਗਾ ਜੀ। ਮੈਂ ਦੋ ਤਿੰਨ ਵਾਰੀ ਅਸੀਂ ਲਿਖ ਕੇ ਭੇਜ ਚੁੱਕੇ ਹਾਂ ਪਲੇਗਰਾਊਂਡ ਵਾਸਤੇ ਵੀ, ਸਟੇਡੀਅਮ ਵਾਸਤੇ ਵੀ, ਤੇ ਉਹਦੇ ਵਾਸਤੇ ਵੀ ਕੋਈ ਕਿਸੇ ਨੇ ਕੋਈ ਸਾਡੀ ਹੈਲਪ ਨਹੀਂ ਕੀਤੀ। ਵੈਸੇ ਅਸੀਂ ਆਪਣੇ ਤੌਰ 'ਤੇ ਆਪਣੇ ਟਰੈਕਟਰਾਂ ਦੇ ਨਾਲ ਵਾਹ ਵਾਹੀ ਕਰਕੇ ਜਾਂ ਅਸੀਂ ਉਹਨੂੰ ਕਰਾਹ ਦੇ ਨਾਲ ਲੈਵਲ ਲੂਵਲ ਕਰਕੇ ਆਪਣੇ ਕੋਲੋਂ ਨਿੱਜੀ ਤੌਰ 'ਤੇ ਪੈਸੇ ਪੂਸੇ ਇਕੱਠੇ ਕਰਕੇ ਅਸੀਂ ਪੋਲ ਵਗੈਰਾ ਲਵਾ ਕੇ ਤਾਂ ਗਰਾਊਂਡ ਥੋੜ੍ਹੀ ਬੱਚਿਆਂ ਦੇ ਖੇਡਣ ਲਾਇਕ ਕੀਤੀ ਹੋ ਆ ਜੀ।
ਪਿੰਡਾਂ ਦੇ ਵਿੱਚ ਅਕਸਰ ਦੇਖਿਆ ਗਿਆ ਕਿ ਵਿਕਾਸ ਵਾਸਤੇ ਕਿ NRI ਭਰਾਵਾਂ ਵੱਲੋਂ ਵੀ ਹੈਲਪ ਕੀਤੀ ਜਾਂਦੀ ਹੈ ਬਾਹਰੋਂ ਪੈਸਾ ਭੇਜ ਕੇ, ਤੇ ਇੱਥੇ ਕਿੰਨੀ ਕੁ ਹੈਲਪ ਕੀਤੀ ਜਾ ਰਹੀ ਹੈ NRI ਭਰਾਵਾਂ ਵੱਲੋਂ?
ਸਾਡੇ ਪਿੰਡ ਦੇ ਵਿੱਚ ਜਿਸ ਵੇਲੇ ਅਸੀਂ ਫੁੱਟਬਾਲ ਦਾ ਟੂਰਨਾਮੈਂਟ ਕਰਵਾਉਂਦੇ ਹਾਂ, ਤਕਰੀਬਨ ਜੀ ਉਹ ਸਾਰੀ ਹੈਲਪ NRI ਭਰਾਵਾਂ ਦੀ ਹੁੰਦੀ ਹੈ ਜੀ। ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਇੱਥੇ ਥੋੜ੍ਹੇ ਥੋੜ੍ਹੇ ਪੈਸੇ ਦੇਣ ਦੇ ਨਾਲ ਉਹਨਾਂ ਪੈਸਿਆਂ ਨਾਲ ਟੂਰਨਾਮੈਂਟ ਨਹੀਂ ਹੁੰਦਾ ਜੀ। ਇਹ NRI ਭਰਾਵਾਂ ਦੀ ਮਦਦ ਨਾਲ ਹੀ ਹੈ ਜੀ ਟੂਰਨਾਮੈਂਟ ਵਗੈਰਾ। ਬਾਕੀ ਪਿੰਡ ਦੇ ਵਿਕਾਸ ਵਾਸਤੇ ਤਾਂ ਸਾਰੇ ਜਿੰਨੇ ਵੀ NRI ਆ ਉਹ ਆਪਣਾ ਆਪਣਾ ਹੀ ਕਰਦੇ ਆ, ਜਾਂ ਕਿਸੇ ਗਰੀਬ ਬੰਦੇ ਦੀ, ਜਿਨ੍ਹਾਂ ਦੇ ਕੋਈ ਘਰ ਦੇ ਹਸਬੈਂਡ ਹੈ ਨਹੀਂ ਗੇ ਔਰਤਾਂ ਦੇ, ਉਹਨਾਂ ਨੂੰ ਕੋਈ ਮਾੜੀ ਮੋਟੀ ਮਦਦ ਕਰ ਦਿੰਦੇ ਆ ਜੀ।
ਤੇ ਸਕੂਲ ਦੀ ਵਿਵਸਥਾ ਨੂੰ ਕਿੱਦਾਂ ਦੇਖਦੇ ਆ ਕਿ ਜਿਹੜੇ ਬੱਚੇ ਕਿੰਨਵੀਂ ਤੱਕ ਪੜ੍ਹਦੇ ਇੱਥੇ ਪਿੰਡ 'ਚ?
ਸਕੂਲ ਸਾਡਾ ਜਿਹੜਾ ਜੀ ਇਹ ਪ੍ਰਾਇਮਰੀ ਸਕੂਲ ਆ, ਪੰਜਵੀਂ ਤੱਕ ਆ ਜੀ, ਔਰ ਅਸੀਂ ਇਸ ਗੱਲ ਦੀ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੇ ਸਕੂਲ ਨੂੰ ਘੱਟ ਤੋਂ ਘੱਟ ਮਿਡਲ ਸਕੂਲ ਤਾਂ ਬਣਾਇਆ ਜਾਵੇ। ਜਿਹੜੇ ਇਸ ਤੋਂ ਬਾਅਦ ਸਕੂਲ ਬੱਚੇ ਸਾਡੇ ਪੰਜਵੀਂ ਤੋਂ ਬਾਅਦ ਪੜ੍ਹਨ ਜਾਂਦੇ ਆ, ਉਹ ਇੱਥੋਂ ਕੋਈ 2-2.5 ਕਿਲੋਮੀਟਰ ਦੂਰ ਆ ਜੀ ਸਕੂਲ, ਉੱਥੇ ਜਾਂਦੇ ਆ ਜੀ।
ਕੋਈ ਅਪੀਲ ਕਰਨਾ ਚਾਹੁੰਦੇ ਜੀ ਪੰਜਾਬ ਸਰਕਾਰ ਨੂੰ ਜਾਂ ਪਿੰਡ ਵਾਸੀਆਂ ਨੂੰ?
ਮੈਂ ਪਹਿਲਾਂ ਤਾਂ ਜੀ ਪੰਜਾਬ ਸਰਕਾਰ ਨੂੰ ਅਪੀਲ ਕਰੂੰਗਾ ਜੀ ਵੀ ਸਾਡੀਆਂ ਬਣਦੀਆਂ ਗ੍ਰਾਂਟਾਂ ਸਾਨੂੰ ਉਪਲਬਧ ਕਰਾਈਆਂ ਜਾਣ ਜੀ, ਜੋ ਕਿ ਸਾਡੇ ਹੁਣ 5 ਸਾਲ ਦੇ ਵਿੱਚ ਸਾਨੂੰ ਇੱਕ ਸਿਰਫ 3 ਲੱਖ ਰੁਪਈਆ ਗ੍ਰਾਂਟ ਮਿਲੀ ਪੰਜਾਬ ਸਰਕਾਰ ਵੱਲੋਂ, ਅਤੇ ਸਾਨੂੰ ਜੋ ਵੀ ਸਾਡਾ ਹੱਕ ਦਾ ਪੈਸਾ ਉਹ ਦਿੱਤਾ ਜਾਵੇ, ਅਸੀਂ ਉਹਦੇ ਨਾਲ ਪਿੰਡ ਦਾ ਵਿਕਾਸ ਕਰ ਸਕੀਏ। ਪਿੰਡ ਦੀ ਸਾਫ਼ ਸਫਾਈ ਕਰਨ ਵਾਸਤੇ ਸਾਨੂੰ ਬਹੁਤ ਲੋੜ ਵਾ ਜੀ ਪੈਸਿਆਂ ਦੀ, ਅਤੇ ਉਹਦੇ ਵਾਸਤੇ ਵੀ ਸਾਡੇ ਕੋਲ ਕੋਈ ਗ੍ਰਾਂਟ ਨਹੀਂ ਹੈਗੀ। ਅਤੇ ਬਾਕੀ ਇੱਕ ਗੱਲ ਜ਼ਰੂਰ ਹੈਗੀ ਆ ਜੀ ਕਿ ਸਾਡੇ ਕੋਲ ਤਕਰੀਬਨ 30-40 ਲੱਖ ਰੁਪਈਏ ਦੇ ਦਰਖਤ ਖੜ੍ਹੇ ਆ ਜੀ, ਉਹ ਸਾਨੂੰ ਕੋਈ ਉਹਦੀ ਵੱਢਣ ਦੀ ਪਰਮਿਸ਼ਨ ਨਹੀਂ ਮਿਲਦੀ ਸਾਨੂੰ। ਸਾਡੇ ਵੱਲੋਂ ਬੇਨਤੀ ਹੈ ਕਿ ਸਾਨੂੰ ਉਹ ਪਰਮਿਸ਼ਨ ਦਵਾਈ ਜਾਵੇ ਜ਼ਰੂਰ ਜੀ। ਹਾਂਜੀ।
ਹਾਂਜੀ ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਜੀ, ਮੇਰਾ ਨਾਮ ਮਹਿੰਦਰ ਕੌਰ, ਮੈਂ ਪੰਚ ਆ ਪਿੰਡ ਦੀ ਜੀ।
ਕਿਹੜੇ ਪਿੰਡ ਤੋਂ ਜੀ?
Bhullewal Rathan ਦੀ ਪੰਚ ਆ ਜੀ।
ਕੀ ਕਹਿਣਾ ਚਾਹੋਗੇ ਨਰੇਗਾ ਨੂੰ ਲੈ ਕੇ, ਕੀ ਹੈਗੀ ਸਕੀਮਾਂ ਚੱਲਦੀਆਂ?
ਹਾਂਜੀ ਜੀ, ਦੇਖੋ ਜੀ, ਕਾਫੀ ਕੰਮ ਕਰਨ ਵਾਲੇ ਰੁਕੇ ਹੋਏ ਹਨ ਜੀ। ਜਿਸ ਤਰ੍ਹਾਂ ਦਾ ਪਹਿਲਾਂ ਸਾਡੇ ਸ਼ਮਸ਼ਾਨ ਘਾਟ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਹੈ ਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਾਣੀ ਨਹੀਂ ਹੈਗੀ ਸਫਾਈ ਉੱਥੇ ਵੀ। ਹਾਂਜੀ, ਅਤੇ ਅਸੀਂ ਤਾਂ ਪਹਿਲਾਂ ਇਹ ਡਿਮਾਂਡ ਕਰਦੇ ਹਾਂ ਜੀ। ਇੱਕ ਸਰ ਜਿੱਦਾਂ ਇੱਕ ਪਾਰਕ ਜ਼ਰੂਰ ਹੋਣੀ ਚਾਹੀਦੀ ਇੱਥੇ ਪਿੰਡ ਵਿੱਚ, ਜਿੱਦਾਂ ਛੋਟੇ ਬੱਚਿਆਂ ਨੂੰ, ਬੱਚਿਆਂ ਵਾਸਤੇ।
ਹਾਂਜੀ, ਝੂਲੇ ਵਗੈਰਾ ਵੀ ਲੱਗੇ ਹੋਣੇ ਚਾਹੀਦੇ।
ਹਾਂਜੀ, ਵਿੱਚ ਇਹ ਛੋਟੀ ਜਿਹੀ ਪਾਰਕ ਜ਼ਰੂਰ ਹੋਣੀ ਚਾਹੀਦੀ।
ਇਹ ਤਾਂ ਲਗਭਗ ਸਾਰੇ ਪਿੰਡਾਂ ਦੇ ਵਿੱਚ ਲੱਗ ਚੁੱਕੀਆਂ ਨੇ, ਤੁਹਾਡੇ ਪਿੰਡ 'ਚ ਨਹੀਂ ਹੈ?
ਸਾਡੇ ਪਿੰਡ ਨਹੀਂ ਹੈਗੀ ਸਰ ਜੀ। ਹਾਂਜੀ, ਸਾਡੇ ਪਿੰਡ ਨਹੀਂ ਹੈਗੀ, ਇਹ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਅਤੇ ਬਾਕੀ ਇੱਕ ਗੱਲ ਜੀ, ਸਾਡੇ ਪਿੰਡ 'ਚ ਕੁਰਸੀਆਂ ਨਹੀਂ ਹੈਗੀਆਂ। ਇਹ ਸਾਡੇ, ਹਾਂਜੀ, ਸਾਡੇ ਪਿੰਡ ਵਿੱਚ ਕੁਰਸੀਆਂ ਜ਼ਰੂਰ ਲੱਗਣੀਆਂ ਚਾਹੀਦੀਆਂ ਜੀ।
ਅੱਛਾ,
ਹਾਂਜੀ, ਬਾਕੀ ਸਾਰੇ ਪਿੰਡਾਂ ਵਿੱਚ ਤਾਂ ਤਕਰੀਬਨ ਲੱਗ ਕੇ ਵੀ ਟੁੱਟ ਟੱਟ ਗਈਆਂ, ਸਾਡੇ ਪਿੰਡ ਨਹੀਂ ਜੀ।
ਤੁਹਾਡੇ ਪਿੰਡ ਨਹੀਂ ਲੱਗੀ ਹੋਈ।
ਹਾਂਜੀ, ਨਹੀਂ ਲੱਗੀਆਂ ਜੀ, ਇਹ ਜ਼ਰੂਰ ਹੋਣੀ ਚਾਹੀਦੀਆਂ ਜੀ। ਹਾਂਜੀ
ਸਿਰਫ ਕੀ ਸੋਚਦੇ ਹੋ ਕਿ ਅਕਾਲੀਆਂ ਦਾ ਪਿੰਡ ਹੋਣ ਕਰਕੇ ਵਿਤਕਰਾ ਹੋ ਰਿਹਾ ਇੰਨਾ?
ਜੀ, ਹਾਂਜੀ, ਇੱਦਾਂ ਵੀ ਹੋ ਸਕਦਾ ਜੀ। ਹਾਂਜੀ, ਹੋ ਸਕਦਾ ਜਿੱਦਾਂ ਸਾਡਾ ਪਿੰਡ ਅਕਾਲੀਆਂ ਦਾ ਹੈ, ਹੋ ਸਕਦਾ ਜੀ ਇਹ ਵੀ।
ਠੀਕ ਹੈ।
ਹਾਂਜੀ।
ਤੇ ਹੋਰ ਤੁਸੀਂ ਨਰੇਗਾ ਵਾਸਤੇ ਕੀ ਕਹੋਗੇ? ਨਰੇਗਾ ਦੇ ਕਿੰਨੇ ਕੰਮ ਨਿਕਲ ਰਹੇ ਪਿੰਡ 'ਚ?
ਨਰੇਗਾ ਦਾ ਜੀ ਬਹੁਤ ਘੱਟ, ਸਾਨੂੰ ਵਰਕਰਾਂ ਨੂੰ ਬਹੁਤ ਘੱਟ ਘੱਟ ਕੰਮ ਮਿਲਦਾ ਆ, ਗ੍ਰਾਂਟ ਵੀ ਬਹੁਤ ਘੱਟ ਆਉਂਦੀ ਆ। ਹੁਣ ਅਸੀਂ ਤਕਰੀਬਨ 2023 ਦਸੰਬਰ ਦਾ ਕੰਮ ਕੀਤਾ ਹੋਇਆ, ਸਾਡੇ ਪਿੰਡ ਵਿੱਚ ਕੋਈ ਗ੍ਰਾਂਟ ਨਹੀਂ ਹੈਗੀ। ਹਾਂਜੀ, ਅਤੇ ਇਸ ਲਈ ਅਸੀਂ ਕਹਿੰਦੇ ਹਾਂ ਕਿ ਸਾਨੂੰ ਪਿੰਡਾਂ ਵਿੱਚ ਗ੍ਰਾਂਟ ਆਵੇ, ਸਾਡੇ ਵਰਕਰਾਂ ਨੂੰ ਕੰਮ ਮਿਲੇ। ਹਾਂਜੀ।
ਹੋਰ ਕੋਈ ਅਪੀਲ ਕਰਨੀ ਚਾਹੁੰਦੇ ਪਿੰਡ ਵਾਸੀਆਂ ਨੂੰ?
ਬਸ ਜੀ ਇਹੀ ਹੈ ਜੀ, ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਜੀ, ਚਲੋ ਸਾਡੇ ਪਿੰਡ ਨੂੰ ਜ਼ਿਆਦਾ ਤੋਂ ਜ਼ਿਆਦਾ ਗ੍ਰਾਂਟ ਮਿਲੇ ਅਤੇ ਅਸੀਂ ਚਲੋ ਘਰ ਪਿੰਡ ਦੇ ਕੰਮ ਸਵਾਰੀਏ ਜੀ ਸਾਰੇ।
ਕਿ ਪੰਜਾਬ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਪਿੰਡਾਂ ਨੂੰ ਵਿਕਸਿਤ ਕਰਨ ਦੇ ਉਪਰਾਲੇ ਕੀਤੇ ਗਏ ਨੇ ਤੇ ਇਸ ਪਿੰਡ ਨੂੰ ਵਿਚਕਾਰ ਹੀ ਛੱਡਿਆ ਜਾ ਰਿਹਾ, ਇੱਕ ਵਿਤਕਰਾ ਕੀਤਾ ਜਾ ਰਿਹਾ। ਵਿਕਾਸ ਕਾਰਜਾਂ ਲਈ ਇਸ ਪਿੰਡ ਨੂੰ ਵੀ ਗ੍ਰਾਂਟ ਦੀ ਲੋੜ ਹੈ ਤੇ ਸਰਕਾਰ ਨੂੰ ਚਾਹੀਦਾ ਕਿ ਇਸ ਪਿੰਡ ਨੂੰ ਗ੍ਰਾਂਟ ਦੇ ਕੇ ਵਿਕਾਸ ਦੇ ਪੱਧਰ ਤੇ ਪਿੰਡ ਨੂੰ ਉਭਾਰਿਆ ਜਾਵੇ। ਗੱਲਬਾਤ ਹੋਈ ਹੈ ਪਿੰਡ ਦੇ ਪੰਚਾਇਤ ਮੈਂਬਰਾਂ ਨਾਲ, ਕਾਫੀ ਕਮੀਆਂ ਉਹਨਾਂ ਵੱਲੋਂ ਦੱਸੀਆਂ ਗਈਆਂ ਨੇ ਤੇ ਉਹਨਾਂ ਸਾਰੀਆਂ ਕਮੀਆਂ ਨੂੰ ਪੰਜਾਬ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਪੂਰੀਆਂ ਕਰਨੀਆਂ ਚਾਹੀਦੀਆਂ ਨੇ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.